ਹਾਂਜੀ ਬਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill dairyfarm ਦੇ ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਤੇ ਜੀ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਪਹਿਲਾਂ ਉਹਨਾਂ ਨੂੰ ਮੇਰੀ ਬੇਨਤੀ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਪੂਰੀ ਦੇਖਿਆ ਕਰੋ ਤੇ ਵੀਡੀਓ ਦੇਖ ਕੇ ਲਾਈਕ comment ਕਰਕੇ ਜਰੂਰ ਦੱਸ ਦਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਆਪਣੀ ਇੰਸਟਾ ਦੀ ਆਈਡੀ ਵੀ ਹੈਗੀ A-gill dairyfarm ਦੇ ਨਾਮ ਤੇ ਵੀ, ਉਹਨੂੰ ਫੋਲੋ ਕਰ ਲਓ। ਉਹਦੇ ਉੱਤੇ ਵੀ ਆਪਣੇ ਪਸ਼ੂਆਂ ਦੀਆਂ ਵੀਡੀਓ ਆਉਂਦੀਆਂ ਹੈਗੀਆਂ ਤੇ YouTube ਤੇ ਆਪਣੇ ਫੁੱਲ ਬਲੌਗ ਆਉਂਦੇ ਹੈਗੇ ਤੇ ਆਪਣਾ ਜਿਹੜਾ ਪਸ਼ੂ ਖਰੀਦ ਵੇਚ ਦੀ ਵੀਡੀਓ ਵੀ ਆਉਂਦੀਆਂ ਇਸੇ ਚੈਨਲ ਦੇ ਉੱਤੇ ਹੀ। ਤੇ ਜਿਹੜੇ ਵੀਰ ਵੀ ਫੋਨ ਲਾ ਕੇ ਪੁੱਛਦੇ ਹੈਗੇ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਵਾਂਗੀ ਕਿ ਵੀ ਪਹਿਲਾਂ ਤੁਸੀਂ ਹੈ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵੀਡੀਓ ਪਾਉਣ ਸਾਰ ਹੀ ਜਿਹੜੇ ਪਸ਼ੂਆਂ ਦੇ ਫੋਨ ਆਉਣ ਲੱਗ ਜਾਂਦੇ ਆ ਤੇ ਫਿਰ ਨਾ ਉਹ ਸੌਦਾ ਹੋ ਜਾਂਦਾ ਹੈ ਉਹਨਾਂ ਦਾ ਤੇ ਫਿਰ ਸਾਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਤੁਸੀਂ ਕਿਹੜੀ ਮਤਲਬ ਕਹੀ ਜਾਂਦੇ ਹੋ ਮੱਝ, ਹੈ ਨਾ। ਜੇਕਰ ਤੁਸੀਂ ਸਬਸਕ੍ਰਾਈਬ ਕਰ ਲਓ, ਤੁਹਾਡੇ ਕੋਲੇ ਪਹਿਲਾਂ ਵੀਡੀਓ ਪਹੁੰਚ ਜੂਗੀ ਤਾਂ ਤੁਸੀਂ ਪਹਿਲਾਂ ਪਸ਼ੂ ਦੇਖ ਕੇ ਖਰੀਦ ਵੇਚ ਕਰ ਸਕਦੇ ਹੋਗੇ। ਤੇ ਜੀ ਸਾਡਾ ਜਿਹੜਾ ਨੰਬਰ ਹੈਗਾ ਉਹ ਮੇਰਾ ਵੀਡੀਓ ਦੇ ਵਿੱਚ ਦਿੱਤਾ ਹੁੰਦਾ ਗਾ ਨੰਬਰ, ਤਾਂ ਤੁਸੀਂ ਸਾਡਾ ਅੱਜ ਵੀ ਨੋਟ ਕਰ ਸਕਦੇ ਹੋ, ਮੈਂ ਐਂਡ ਤੇ ਜਾ ਕੇ ਦੇਵਾਂਗੀ ਨੰਬਰ। ਤੇ ਤੁਸੀਂ ਫੋਨ ਲਾ ਕੇ ਕੋਈ ਪਸ਼ੂ ਜੇ ਕਿਸੇ ਨੇ ਦੁੱਧ ਵਾਲਾ ਖਰੀਦਣਾ ਹੈ ਤਾਂ ਸਾਡੇ ਘਰੇ ਤਿੰਨ ਟਾਈਮ ਚੁਆਈ ਕਰਕੇ ਪਸ਼ੂ ਖਰੀਦ ਸਕਦਾ ਹੈ, ਕਿਉਂਕਿ ਰਹਿਣ ਸਹਿਣ ਦਾ ਵੀ ਹੈਗਾ ਹੈ ਪ੍ਰਬੰਧ। ਤੇ ਜੇ ਕਿਸੇ ਨੇ ਗੱਭਣ ਪਸ਼ੂ ਖਰੀਦਣਾ ਜਾਂ ਕੋਈ ਵਪਾਰ ਦਾ ਕੰਮ ਨਵਾਂ ਸ਼ੁਰੂ ਕਰਨਾ ਚਾਹੁੰਦਾ ਹੈਗਾ ਤਾਂ ਪਲੀਜ਼ ਉਹ ਆਪਣੇ ਨਾਲ ਕੰਟੈਕਟ ਕਰਕੇ ਤੇ ਪਸ਼ੂ ਸਾਡੇ ਦੇ ਕੋਲੋਂ ਲਿਜਾ ਸਕਦਾ ਹੈ। ਅਸੀਂ ਉਸ ਨੂੰ ਪੂਰੀ ਜਾਣਕਾਰੀ ਦੇ ਕੇ ਪਸ਼ੂ ਦੀ, ਜੇ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦਾ। ਕਹਿੰਦੇ ਆ ਨਾ ਵੀ ਆਪਣਾ ਕੋਈ ਬਿਜ਼ਨਸ ਨਹੀਂ ਹੈਗਾ, ਆਪਣਾ ਕੋਈ ਕੰਮ ਨਹੀਂ ਹੈਗਾ, ਬਈ ਪਸ਼ੂਆਂ ਨਾਲੋਂ ਵੱਧ ਕੇ ਕੋਈ ਕੰਮ ਵਧੀਆ ਹੈ ਹੀ ਨਹੀਂਗਾ। ਯਾਨੀ ਕਿ ਜਿਹੜੇ ਆਪਣੇ ਕਿਸਾਨ ਭਰਾ ਹੈਗੇ, ਪਰ ਇਹਦੇ ਨਾਲ ਕਿਸਾਨੀ ਦੇ ਜਿਨ੍ਹਾਂ ਦੇ ਘਰੇ ਥਾਂ ਖੁੱਲ੍ਹਾ ਡੁੱਲ੍ਹਾ ਹੈਗਾ ਤੇ ਵੀ ਬੰਦਾ ਠੇਕੇ ਤੇ ਪੈਲੀ ਵਾਹਣ ਲੈ ਕੇ ਵਾਹ ਰਿਹਾ ਗਾ, ਉਹਨੂੰ ਨਾਲ ਪਸ਼ੂ ਜ਼ਰੂਰ ਰੱਖ ਲੈਣੇ ਚਾਹੀਦੇ ਆ, ਕਿਉਂਕਿ ਪਸ਼ੂਆਂ ਦਾ ਦੇਖੋ ਠੇਕੇ ਵਾਲੇ ਵਾਹਣ ਦੇ ਵਿੱਚੋਂ ਜ਼ਿਆਦਾ ਨਹੀਂ, ਤੁਸੀਂ ਪਸ਼ੂਆਂ ਦਾ ਚਾਰਾ ਤਾਂ ਕੱਢ ਹੀ ਸਕਦੇ ਹੋ ਤੇ ਜੇ ਪਸ਼ੂਆਂ ਦੀ ਸਾਂਭ ਸੰਭਾਲ ਕਰਕੇ ਉਹਨਾਂ ਦੇ ਵਿੱਚੋਂ ਪ੍ਰੋਫਿਟ ਕਮਾ ਸਕਦੇ ਹੋਗੇ। ਕਿਉਂ ਇਹ ਸੁਬਾਹ ਸ਼ਾਮ ਪੈਸੇ ਹੈਗੇ, ਕੋਈ ਆਪਾਂ ਨੂੰ ਇਹ ਨਹੀਂ ਹੈਗਾ ਕਿਸੇ ਦੇ ਥੱਲੇ ਕੰਮ ਕਰਨਾ ਹੈਗਾ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਪਹਿਲੀਆਂ 'ਚ ਹੀ ਵੀ ਜ਼ਿਆਦਾ ਪਸ਼ੂ ਪਾਓ, ਇੱਕ ਦੋ ਪਸ਼ੂ ਤੋਂ ਸ਼ੁਰੂ ਕਰੋ ਤੇ ਫਿਰ ਹੌਲੀ ਹੌਲੀ ਤੁਹਾਨੂੰ ਜਦੋਂ ਸਮਝ ਆ ਗਈ, ਤੁਸੀਂ ਅੱਗੇ ਫਾਰਮ ਵਧਾ ਸਕਦੇ ਆ, ਆਪਦਾ ਖੁਦ ਦਾ ਬਿਜ਼ਨਸ ਚਲਾ ਸਕਦੇ ਆ। ਵੀ ਹੁਣ ਤਾਂ ਦੇਖੋ ਜਿਹੜੇ ਬਾਹਰੋਂ ਬਾਹਰ ਪੱਕੇ ਹੋਏ ਵੇ ਆ ਨਾ ਜਿਹੜੇ, ਪਤਾ ਨਹੀਂ ਕਿਵੇਂ ਹੈ ਨਾ ਮੁੰਡਿਆਂ ਨੂੰ ਇੰਨੀ ਚੱਸ ਪੈ ਰਹੀ ਹੈ ਇਸ ਕੰਮ ਦੀ, ਬਹੁਤ ਫਾਰਮ ਖੁੱਲ੍ਹ ਗਏ ਆ ਡੇਅਰੀ ਫਾਰਮ। ਤੇ ਜਿਹੜੇ ਵੀ ਹੁਣ ਜਿਹੜੇ ਆਪਾਂ ਕਹਿੰਦੇ ਆ ਵੀ ਆਪਾਂ ਬਾਹਰ ਜਾ ਕੇ, ਬਾਹਰ ਪਤਾ ਨਹੀਂ ਕੀ ਹੈਗਾ ਹੈ ਨਾ, ਤੇ ਕਿਸੇ ਦੇ ਥੱਲੇ ਲਾ ਕੇ ਆਪਾਂ ਕੰਮ ਜ਼ਰੂਰ ਕਰਨਾ ਹੈਗਾ। ਇਹ ਆਪਦਾ ਕੰਮ ਆ, ਨਾਲੇ ਆਪਦੇ ਬੱਚਿਆਂ 'ਚ ਰਹੋ ਤੇ ਵਧੀਆ ਆਪਦੇ ਕੰਮ ਨੂੰ ਚਲਾਓ ਇਸ ਨੂੰ। ਸੁਬਾਹ ਸ਼ਾਮ ਪੈਸੇ ਆ, ਸੁਬਾਹ ਸ਼ਾਮ ਕੰਮ ਕਰਨਾ ਹੈਗਾ ਤੇ ਕਿੰਨਾ ਕੁ ਆਪਾਂ ਆਪਦੀ ਮਰਜ਼ੀ ਨਾਲ ਬਹਿਣਾ ਉੱਠਣਾ ਹੈਗਾ।
ਤੇ ਬਸ ਇਹ ਆ ਵੀ ਥੋੜ੍ਹੀ ਜਿਹੀ ਗੌਰ ਭਾਲਦੀਆਂ ਹੈਗੀਆਂ ਇਹ। ਉਹ ਆਪਾਂ ਹੁਣ ਦੇਖੋ ਤੁਰੇ ਫਿਰਦੇ ਆਗੇ ਹੈ ਨਾ, ਓਨਾ ਕੁ ਤਾਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਹੈਗਾ। ਤੇ ਜੀ ਆਪਣੇ ਜਿਹੜੀ ਵੀਡੀਓ ਦੀ, ਬਲੌਗ ਦੀ ਸ਼ੁਰੂਆਤ ਹੋ ਗਈ, ਆਪਣੇ ਬਲੌਗ ਆਉਂਦੇ ਇਸ ਚੈਨਲ ਦੇ ਉੱਤੇ ਤੇ ਨਾਲੇ ਪਸ਼ੂਆਂ ਦੀ ਖਰੀਦ ਵੇਚ ਹੁੰਦੀ ਹੈਗੀ। ਤੇ ਜੀ ਦੇਖੋ ਸਾਡੀ ਜਿਹੜੀ ਵੀਡੀਓ ਦੀ ਸ਼ੁਰੂਆਤ ਹੋਈ ਹੈਗੀ, ਸਵੇਰੇ ਅਸੀਂ ਪਹਿਲਾਂ ਪਸ਼ੂ ਮੱਝਾਂ ਚੋਈਆਂ, ਆ ਜਾਂਦੇ ਹੁੰਦੇ ਹਾਂ ਅਸੀਂ 4 ਵਜੇ ਪਸ਼ੂਆਂ ਦੇ ਵਿੱਚ ਆ ਜਾਈਦਾ ਗਾ। 3:30 ਵਜੇ ਮੈਂ ਉੱਠ ਖੜ੍ਹਦੀ ਹਾਂ ਤੇ 4 ਵਜੇ ਆ ਕੇ ਤੇ 4:45 ਵਜੇ ਅਸੀਂ ਚੋਣ ਲੱਗਦੇ ਹਾਂ ਮੱਝਾਂ। ਤੇ ਚੋ ਕੇ ਧਾਰਾਂ ਤੇ ਬੱਚੇ ਜਦੋਂ ਸਕੂਲ ਗਏ ਸੀਗੇ, ਉਸ ਤੋਂ ਬਾਅਦ ਫੇਰ ਮੈਂ ਦੋ ਧਾਰਾਂ ਚਵਾਈਆਂ ਸੀਗੀਆਂ। ਤੇ ਅੱਜ ਡੈਡੀ ਹੈ ਨਹੀਂ ਸੀਗੇ ਤੇ ਮੈਨੂੰ ਇਹਨਾਂ ਦੇ ਨਾਲ ਸਾਰਾ ਕੰਮ ਕਰਵਾਉਣਾ ਪਿਆ ਪਸ਼ੂਆਂ ਦਾ। ਤੇ ਉਂਝ ਤਾਂ ਡੈਡੀ ਹੁੰਦੇ ਆ ਘਰੇ, ਫਿਰ ਉਦੋਂ ਮੈਨੂੰ ਥੋੜ੍ਹਾ ਜਿਹਾ ਘੱਟ ਹੋ ਜਾਂਦਾ ਇੱਧਰ ਕੰਮ ਪਸ਼ੂਆਂ ਦਾ, ਮਤਲਬ ਕਰਾਉਣੀ ਤਾਂ ਹੁੰਦੀ ਹੈਗੀ ਨਾਲ ਤੇ ਪਰ ਫਿਰ ਇੰਨੀ ਟੈਨਸ਼ਨ ਨਹੀਂ ਰਹਿੰਦੀ ਹੈਗੀ ਇੱਧਰ। ਤੇ ਫਿਰ ਦੇਖੋ ਹੈ ਨਾ, ਹੁਣ ਪਸ਼ੂ ਆ ਜਿਹੜੇ ਧਾਰਾਂ ਚੋ ਕੇ ਅਸੀਂ ਤੇ ਬਾਹਰ ਕੱਢਣ ਲੱਗ, ਪਹਿਲਾਂ ਮੈਂ ਥਾਂ ਸੁੰਬਰਿਆ ਸਾਰਾ ਬਾਹਰਲਾ ਪਾਸਾ ਤੇ ਫਿਰ ਮੈਂ ਇਹਨਾਂ ਨਾਲ ਪਸ਼ੂ ਕਢਾਉਣ ਲੱਗ ਗਈ। ਤੇ ਨਾਲੇ ਮੈਂ ਉੱਧਰਲੇ ਵਿਹੜੇ 'ਚ ਬੋਕਰ ਮਾਰ ਆਈ ਸੀ, ਓਨਾ ਟਾਈਮ ਚਾਹ ਪੀਣ ਲੱਗ ਗਏ। ਤੇ ਵਿਹੜੇ 'ਚ ਬੋਕਰ ਮਾਰ ਕੇ ਆ ਕੇ ਤੇ ਕੂੜਾ ਜਿਹੜਾ ਸੀਗਾ ਇਹਨਾਂ ਨੇ ਰੇਹੜੀ 'ਚ ਪਾ ਲਿਆ ਹੈਗਾ ਤੇ ਰੇਹੜੀ ਬਾਅਦ 'ਚ ਸਿੱਟ ਕੇ ਆਉਣਗੇ। ਤੇ ਪਸ਼ੂ ਆ ਜਿਹੜੇ ਸਾਡੇ ਅੰਦਰ ਖੜ੍ਹੇ ਸੀ, ਉਹਨਾਂ ਨੂੰ ਬਾਹਰ ਕੱਢਦੇ ਸੀ ਪਾਣੀ ਪਿਆ ਪਿਆ ਕੇ। ਦੇਖੋ ਵੀ ਹੈ ਨਾ, ਕੰਮ ਤਾਂ ਜਿਹੋ ਜਿਹਾ ਮਰਜ਼ੀ ਹੋਵੇ ਆ, ਕੋਈ ਇਹ ਨਾ ਸ਼ਰਮ ਮੰਨੋ ਵੀ ਸਾਨੂੰ ਲੋਕ ਕੀ ਕਹਿਣਗੇ। ਗੋਹਾ ਸਿੱਟਣਾ ਆਪਦੇ ਘਰ ਦਾ ਸਿੱਟਣਾ, ਆਪਾਂ ਕਿਹੜਾ ਕਿਸੇ ਦਾ ਸਿੱਟਣਾ ਹੈਗਾ, ਹੈ ਨਾ। ਤੇ ਕੰਮ ਆਪਦੀ ਮਰਜ਼ੀ ਨਾਲ ਜਿੰਨਾ ਮਰਜ਼ੀ ਹੋ ਸਕੇ ਕਰੋ, ਕਿਉਂਕਿ ਇਹ ਕੰਮ 'ਚ ਨਾ ਬਈ ਬਹੁਤ ਜ਼ਿਆਦਾ ਵਧੀਆ, ਨਾਲੇ ਤਾਂ ਬੰਦੇ ਦਾ ਮਨ ਆ ਜਿਹੜਾ ਉਹ ਵਧੀਆ ਰਹਿੰਦਾ ਹੈਗਾ, ਸੰਤੁਸ਼ਟ ਰਹਿੰਦਾ ਵੀ ਅਸੀਂ ਆਪਦਾ ਕੰਮ ਆਪ ਕੀਤਾ ਹੈਗਾ ਤੇ ਇੱਧਰ ਉੱਧਰ ਦੇ ਖਿਆਲ ਨਹੀਂ ਮਨ 'ਚ ਆਉਂਦੇ ਹੈਗੇ ਗੇ। ਤੇ ਜਦੋਂ ਤੁਸੀਂ ਆਓਗੇ ਨਾ, ਇੱਕ ਕੁਦਰਤ ਨਾਲ ਜੁੜੇ ਹੋਏ ਹੋਗੇ। ਦੇਖੋ ਇਹਨਾਂ ਵਿਚਾਰੀਆਂ ਦੇ ਜੇ ਦੁੱਧ ਕਰਕੇ ਇਹਨਾਂ ਦੀ ਪੁੱਛ ਗਿੱਛ ਹੁੰਦੀ ਆ, ਹੈ ਨਾ। ਤੇ ਜਦੋਂ ਆਪਾਂ ਇਹਨਾਂ ਨੂੰ ਘਰੇ ਰੱਖਦੇ ਆਂਗੇ, ਪਿਆਰ ਨਾਲ ਇਹਨਾਂ ਨੂੰ ਸਾਂਭਾਂਗੇ ਤੇ ਵਰ ਜ਼ਰੂਰ ਦਿੰਦੀਆਂ ਹੈਗੀਆਂ। ਤੇ ਪਰ ਜਿਹੜਾ ਵੀ ਬੰਦਾ ਪਸ਼ੂ ਰੱਖਦਾ, ਮੈਂ ਇਹ ਜ਼ਰੂਰ ਕਹਾਂਗੀ ਵੀ ਕਦੇ ਵੀ ਪਸ਼ੂ ਨੂੰ ਗਾਲ ਨਾ ਕੱਢੋ ਜਾਂ ਉਹਨਾਂ ਦੇ ਲੱਤ ਮੁੱਕੀ ਨਾ ਮਾਰੋ ਤੇ ਪਿਆਰ ਨਾਲ ਰੱਖੋ। ਇਹ ਜ਼ਰੂਰ ਆਪਾਂ ਨੂੰ ਵਰ ਦਿੰਦੀਆਂ ਹੈਗੀਆਂ ਤੇ ਇਹ ਬਸ ਇੱਕ ਪਿਆਰ ਹੀ ਭਾਲਦੀਆਂ ਹੈਗੀਆਂ। ਦੋ ਸਾਡੇ ਗਾਂਆਂ ਹੈਗੀਆਂ, ਬਾਕੀ ਹੁਣ ਮੱਝਾਂ ਏ। ਮੱਝਾਂ ਬਾਕੀ ਕੁਛ ਕੁ ਨਾ ਵਿਕ ਗਈਆਂ ਸੀਗੀਆਂ, ਕੁਛ ਨਵੀਆਂ ਆ ਜਾਂਦੀਆਂ। ਮਤਲਬ ਡੇਲੀ ਦੇ ਵਾਂਗੂ ਆਪਣੇ ਫਾਰਮ ਦੇ ਵਿੱਚ ਖਰੀਦ ਵੇਚ ਹੁੰਦੀ ਹੈਗੀ। ਤੇ ਤੁਸੀਂ ਆਪਣੇ ਨੰਬਰ ਨੂੰ ਜ਼ਰੂਰ ਮਤਲਬ ਜੇ ਕੋਈ ਪਸ਼ੂ ਖਰੀਦਣਾ ਚਾਹੁੰਦਾ ਹੈ ਤੇ ਮੈਂ ਲਾਸਟ ਤੇ ਨੰਬਰ ਦੇਵਾਂਗੀ ਤੇ ਤੁਸੀਂ ਉਹ ਖਰੀਦ ਵੇਚ ਕਰ ਸਕਦੇ ਹੋਗੇ। ਤੇ ਦੋ ਆਪਣੇ ਗਾਂਆਂ, ਇਹ ਤਾਂ ਗਾਂਆਂ ਘਰੇ ਹੀ ਰੱਖੀਆਂ ਹੋਈਆਂ ਤੇ ਚਲੋ ਇਹਨਾਂ ਦਾ ਦੁੱਧ ਪਾ ਲਈਦਾ ਗਾ। ਤੇ ਹੁਣ ਨਾ ਬਾਕੀ ਤਾਂ ਅਸੀਂ ਪਸ਼ੂ ਕੱਢਤੇ ਸੀ ਬਾਹਰ, ਇਹ ਕੱਢੀ ਜਾਂਦੇ ਆ ਤੇ ਮੈਂ ਅੰਦਰੋਂ ਜਿਹੜਾ ਗੋਹਾ ਸੀਗਾ ਉਹ ਚੱਕਣ ਲੱਗ ਗਈ, ਕਿਉਂਕਿ ਹੁਣ ਬਸ ਬਾਹਰ ਕੱਢਤੇ, ਹੁਣ ਅੰਦਰਲਾ ਸੁੰਬਰਨਾ ਹੈਗਾ ਬਰਾਂਡਾ। ਤੇ ਦੇਖੋ ਇਹ ਆ ਵੀ ਆਪਾਂ ਕਹਿੰਦੇ ਹਾਂ ਨਾ ਕੰਮ, ਕੰਮ, ਕੰਮ ਤਾਂ ਕੁਝ ਵੀ ਨਹੀਂ ਹੁੰਦਾ ਗਾ। ਬਸ ਜਦੋਂ ਆਪਾਂ ਲਗਾਤਾਰ, ਮੰਨ ਲਓ ਤੁਸੀਂ ਲਗਾਤਾਰ 3 ਘੰਟੇ ਕੰਮ ਕਰਨਾ ਹੈ, ਹੈ ਨਾ, ਤੇ 2 ਘੰਟੇ ਸਮਝ ਲਓ ਆਪਦਾ ਪਸ਼ੂਆਂ 'ਚ ਲਾ ਤਾ ਵੀ 1 ਘੰਟਾ ਆਪਦਾ ਕੋਠੀ ਦਾ। ਦੇਖੋ ਅੱਧੇ ਘੰਟੇ ਦੇ ਵਿੱਚ ਪੋਚੇ, ਝਾੜੂ ਪੋਚਾ ਲੱਗ ਜਾਂਦਾ ਹੈਗਾ, ਚਾਹੇ ਜਿੰਨਾ ਮਰਜ਼ੀ ਤੁਸੀਂ ਕਰ ਲਓ, ਹੈ ਨਾ। ਤੇ ਝਾੜੂ ਪੋਚਾ ਲੱਗ ਗਿਆ ਤੇ ਫਿਰ ਤੁਸੀਂ ਬਾਅਦ ਵਿੱਚ ਬਸ ਰੋਟੀ ਪਾਣੀ ਦਾ ਹੋ ਜਾਂਦਾ ਸਮਝ ਲਓ।
ਤੁਸੀਂ ਉਹਨੂੰ ਡੇਢ ਕੁ ਘੰਟਾ ਇੱਧਰ ਲੱਗ ਗਿਆ ਤਾਂ ਡੇਢ ਕੁ ਘੰਟਾ ਪਸ਼ੂਆਂ ਤੇ ਲਾ ਤਾ ਤੇ ਸਮਝ ਲਓ ਤੁਹਾਡਾ ਕਾਰੋਬਾਰ ਵੀ ਚੱਲ ਪਿਆ ਤੇ ਤੁਹਾਡਾ ਕੰਮ ਵੀ ਲੋਟ ਆ ਗਿਆ। ਤੇ ਫਿਰ ਦੇਖੋ ਹੈ ਨਾ, ਮੈਂ ਉੱਧਰ ਚਾਰ ਵੀ ਪੱਟ ਆਈ ਸੀਗੀ ਤੇ ਇਹ ਸਿੱਟਣ ਲੱਗ ਗਏ ਸੀ ਰੇਹੜੀ 'ਚ ਪਾ ਕੇ ਗੋਹਾ। ਮੰਮੀ ਇੱਧਰ ਭਾਂਡੇ ਧੋ ਰਹੇ ਸੀਗੇ ਤੇ ਫਿਰ ਮੈਂ ਬਣਾਉਣੇ ਸੀ ਮੂਲੀਆਂ ਵਾਲੇ ਪਰੌਂਠੇ। ਤੇ ਪਹਿਲਾਂ ਅਸੀਂ ਮੂਲੀਆਂ ਉੱਧਰੋਂ ਪੱਟੀਆਂ ਸੀਗੀਆਂ ਤੇ ਫਿਰ ਬਾਅਦ ਵਿੱਚ ਮੂਲੀਆਂ ਰੋਟੀਆਂ ਖਾ ਕੇ ਆਪਦਾ ਭਾਂਡਾ ਠੀਕਰ ਉੱਧਰ ਮੰਮੀ ਚੱਕਣ ਲੱਗ ਗਏ ਸੀ ਤੇ ਮੈਂ ਇੱਧਰ ਚਵਾਉਣੀ ਸੀ ਆਹ ਮੱਝ ਵੀ। ਇਹ ਮੱਝ ਪਹਿਲਣ ਝੋਟੀ ਹੈਗੀ ਤੇ ਇਹ ਨਾ ਬੱਚਾ ਥੋੜ੍ਹਾ ਜਿਹਾ ਭੁੱਲ ਗਈ ਸੀਗੀ। ਇਹ ਕਿਸੇ ਤੋਂ ਲਿਆਂਦੀ ਆ ਸੀ ਤੇ ਉਹਨਾਂ ਨੇ ਨਾ ਕੁੱਟ-ਕੁੱਟ ਕੇ ਇੰਨੀ ਵਿਚਾਰੀ ਡਰਾਈ ਪਈ ਸੀਗੀ ਨਾ। ਹੁਣ ਤਾਂ ਥੋੜ੍ਹੀ ਜਿਹੀ ਕੁਛ ਕੁ ਟਿਕਣ ਲੱਗ ਗਈ। ਪਹਿਲੇ ਦਿਨ ਜਦੋਂ ਆਈ ਸੀ ਨਾ, ਇਹਨੇ ਥੱਲੇ ਵੀ ਨਹੀਂ ਬੈਠਣ ਦਿੰਦੀ ਸੀਗੀ ਵੀ ਯਾਨੀ ਕਿ ਇੰਨੀਆਂ ਛੜਾਂ ਚਲਾਉਂਦੀ ਸੀਗੀ। ਤੇ ਇੱਕ ਵਾਰ ਇਹਨਾਂ ਦੇ ਤਾਂ ਸੱਟ ਵੀ ਮਾਰੀ ਹੈਗੀ ਇਹਨੇ। ਤੇ ਪਰ ਨਾ ਵੀ ਇਹ ਆ ਵੀ ਮੈਂ ਇਹ ਕਹਾਂਗੀ ਵੀ ਜਦੋਂ ਤੁਸੀਂ ਪਹਿਲਣ ਪਸ਼ੂ ਤੁਹਾਡੇ ਹੁੰਦਾ ਵੀ ਉਹਨੂੰ ਪਹਿਲਾਂ ਹੀ ਨਾ ਉਹਦੇ ਨੇੜੇ ਹੋ, ਉਹਨੂੰ ਪਲੋਸੋ। ਸਾਡੇ ਹੁਣ ਪਹਿਲਣ ਝੋਟੀ ਹੈਗੀ, ਉਹ ਹਜੇ ਹੁਣ ਸੂਗੀ, ਹਜੇ ਰਹਿੰਦਾ ਉਹਦਾ ਟਾਈਮ, ਤੇ ਉਹ ਇੰਨੀ ਸੀਲ ਆ ਨਾ ਵੀ ਉਹਦੇ ਅਸੀਂ ਹੱਥ ਮਾਰਦੇ ਹੀ ਰਹਿੰਦੇ ਆਗੇ ਤੇ ਵਧੀਆ ਆਰਾਮ ਨਾਲ ਖੜ੍ਹ ਜਾਂਦੀ ਹੈ ਥਣਾਂ ਤੇ। ਤੇ ਫਿਰ ਨਾ ਬਾਕੀ ਵਿਚਾਰੀ ਦੇ ਥਣ ਜਿਹੜੇ ਪਾਟੇ ਪਏ ਸੀਗੇ, ਜ਼ਖਮ ਹੋਏ ਸੀ, ਉਹ ਵੀ ਉਹਦੇ ਹੁਣ ਪਹਿਲਣ ਪਸ਼ੂ ਹੈ ਨਾ, ਆਪਾਂ ਨੂੰ ਆਪ ਨੂੰ ਹੀ ਪਤਾ ਹੈਗਾ। ਤੇ ਉਹਦੇ ਵਿਚਾਰੀ ਦੇ ਨਾ ਅਸੀਂ ਤੇਲ ਤੂਲ ਲਾਇਆ ਤੇ ਫਿਰ ਜਾ ਕੇ ਇਹ ਮਾੜਾ ਮੋਟਾ ਖੜ੍ਹਨ ਲੱਗੀ ਆ। ਤੇ ਪਰ ਊਂ ਮੈਨੂੰ ਡੰਡਾ ਚੱਕਣਾ ਪਿਆ ਥੋੜ੍ਹਾ ਜਿਹਾ ਨਾ, ਫਿਰ ਵੀ ਪਸ਼ੂ ਹੁਣ ਮਾੜਾ ਮੋਟੀ ਘੂਰ ਚਾਹੀਦੀ ਆ। ਪਰ ਇਹ ਆ ਵੀ ਡੰਡੇ ਦਾ ਡਰ ਪਾਓ ਪਰ ਮਾਰੋ ਨਾ। ਤੇ ਮੈਂ ਨਾ ਉਹਦੇ ਸਿਰ ਸੁਰ ਵਿਚਾਰੀ ਦਾ ਪਲੋਸ ਰਹੀ ਸੀਗੀ, ਮੈਂ ਕਿਹਾ ਖੁਰਕ ਜਿਹੀ ਕਰਦਾ ਤੇ ਵੀ ਖੜ੍ਹ ਜੂਗੀ, ਖੜ੍ਹ ਜਾਂਦੀ ਸੀਗੀ ਪੂਰਾ ਐਂ। ਪਹਿਲਾਂ ਤਾਂ ਮੈਂ ਨੇੜੇ ਨਹੀਂ ਸੀ ਹੋਈ, ਬੱਚਾ ਵੀ ਨਹੀਂ ਲੈਂਦੀ ਸੀਗੀ। ਤੇ ਫਿਰ ਇਹ ਮੈਨੂੰ ਕਹਿੰਦੇ ਤੂੰ ਪਾਸੇ ਹੋ ਕੇ ਖੜ੍ਹ ਜਾ, ਤੇ ਬੱਚਾ ਲੈ ਲਿਆ, ਮਤਲਬ ਚੁੰਘਾਇਆ। ਤੇ ਫਿਰ ਜਦੋਂ ਜਿਹੜਾ ਥਣ ਦੁਖਦਾ ਨਾ, ਉਹਦੇ ਉੱਤੇ ਛੜਾਂ ਚਲਾਉਂਦੀ ਸੀਗੀ, ਫਿਰ ਉਹਦੇ ਬਾਰੇ ਮੈਂ ਮੂਹਰੇ ਹੋ ਕੇ ਖੜ੍ਹੀ ਹੈਗੀ। ਯਾਨੀ ਕਿ ਪਸ਼ੂ ਆ ਜਿਹੜਾ ਉਹ ਪਿਆਰ ਨਾਲ ਚਾਹੀਦਾ ਹੈਗਾ। ਬਾਕੀ ਬੱਚੇ ਦੇ ਉੱਤੇ ਗੁੜ ਗੁੜ ਰੱਖੋ ਜਿਹੜਾ ਬੱਚਾ ਚੱਟਣ ਲੱਗ ਜਾਵੇ। ਇਹ ਤਾਂ ਭੁੱਲ ਜਾਂਦੀਆਂ ਕਿਉਂਕਿ ਪਹਿਲਾਂ ਇੱਕ ਤਾਂ ਵਿਚਾਰੀ ਨੂੰ ਥੋੜ੍ਹਾ ਜਿਹਾ ਹੈ ਨਾ ਡਰਦੀ ਸੀਗੀ ਆਪ ਹੀ, ਪਹਿਲਾਂ ਕੁਛ ਡੰਡੇ ਨਾਲ ਡਰਾਤੀ। ਤੇ ਇਸ ਤਰ੍ਹਾਂ ਨਾ ਪਸ਼ੂਆਂ ਨੂੰ ਮੈਂ ਇਹ ਕਹੂੰਗੀ ਵੀ ਜ਼ਿਆਦਾ ਡੰਡੇ ਨਾਲ ਨਾ ਕਦੇ ਵੀ ਪਸ਼ੂ ਨੂੰ ਡਰਾਓ, ਤੇ ਹਾਂ ਮਤਲਬ ਡਰਾਓ ਪਰ ਮਾਰੋ ਨਾ, ਇਹ ਹੋਣਾ ਚਾਹੀਦਾ। ਇਹ ਡਰੀ ਬਹੁਤ ਸੀ ਵਿਚਾਰੀ ਤੇ ਪਹਿਲਾਂ ਤਾਂ ਸਾਨੂੰ ਦੇਖ ਕੇ ਹੀ ਡਰਦੀ ਸੀਗੀ, ਐਂ ਘਬਰਾਉਂਦੀ ਸੀਗੀ ਵੀ ਪਤਾ ਨਹੀਂ ਮੈਂ ਕਿੱਥੇ ਆ ਗਈ। ਤੇ ਪਰ ਹੁਣ ਨਾ ਕੁਛ ਕੁ ਧਿੱਜ ਗਈ ਆ। ਮੈਂ ਦਿਨੇ ਰੋਟੀ ਰੂਟੀ ਪਾ ਦਿੰਦੀ ਹੁੰਦੀ ਹਾਂ ਤੇ ਗੁੜ ਪਾ ਤਾ ਇਹਨੂੰ, ਤੇ ਆਈਂ ਇਹ ਬਸ ਗਿੱਝ ਗਈ ਵੀ ਥੋੜ੍ਹੇ ਜਿਹਾ ਉਹ ਹੋਣ ਲੱਗ ਗਈ ਹੈ ਨਾ। ਤੇ ਪਰ ਫਿਰ ਵੀ ਮਾੜਾ ਮੋਟਾ ਹੈ ਨਾ ਪਸ਼ੂ ਤਾਂ ਚਲੋ ਕਿਹੜਾ ਕਿਸੇ ਦਾ ਸਮਝਾਇਆ ਲੋਟ ਆਉਂਦਾ ਹੈਗਾ। ਤੇ ਫਿਰ ਅਸੀਂ ਧਾਰ ਚੋ ਕੇ ਤੇ ਇਹਦੇ ਥਣਾਂ ਥੁਣਾਂ ਤੇ ਤੇਲ ਲਾਇਆ ਤੇ ਫਿਰ ਵਿਚਾਰੀ ਦਾ ਜਿਹੜਾ ਥਣ ਥੁਣ ਪਾਟੇ ਵੀ ਸੀਗੇ ਉਹ ਸੈੱਟ ਹੋਣਗੇ। ਸਰ੍ਹੋਂ ਦਾ ਤੇਲ ਲਾਇਆ, ਲੇਵਾ ਜਮਾਂ ਇਸ ਵਿਚਾਰੀ ਦਾ ਉਹ ਕੀਤਾ ਪਿਆ ਸੀਗਾ। ਤੇ ਫਿਰ ਬਾਅਦ ਵਿੱਚ ਅਸੀਂ ਆ ਗਏ ਸੀਗੇ ਦੁਪਹਿਰੇ 2-2:30 ਵਜੇ ਹੈ ਨਾ। ਦੇਖੋ ਪੱਠੇ ਪੁੱਠੇ ਫਿਰ ਇਹਨਾਂ ਨੇ ਫੇਰ ਪਾਤੇ ਸੀਗੇ ਤੇ ਕੰਮ ਅਸੀਂ ਨਿਬੇੜਤਾ ਸੀ। ਮੁੜ ਕੇ ਧੋਣਾ ਸੀਗਾ ਬਰਾਂਡਾ, ਦੇਖੋ ਕਿੰਨਾ ਗੰਦਾ ਹੋਇਆ ਪਿਆ ਸੀਗਾ ਹੈ ਨਾ। ਦੂਜੇ ਤੀਜੇ ਦਿਨ ਧੋਣੇ ਆ ਅਸੀਂ, ਹਰ ਰੋਜ਼ ਨਹੀਂ ਧੋਂਦੇ ਕਿਉਂਕਿ ਵੈਸੇ ਸਫਾਈ ਰੱਖਣੀ ਵੀ ਬਹੁਤ ਜ਼ਰੂਰੀ ਆ, ਆਪਾਂ ਨੂੰ ਪਸ਼ੂਆਂ ਥੱਲੇ ਸਫਾਈ ਰੱਖਣੀ ਚਾਹੀਦੀ ਹੈ ਤਾਂ ਕਿ ਕੋਈ ਬਿਮਾਰੀ ਨਾ ਹੋਵੇ। ਜਿਹਦੇ ਘਰੇ ਪਸ਼ੂ ਰੱਖੇ ਹੋਏ, ਸਫਾਈ ਤਾਂ ਜ਼ਰੂਰ ਰੱਖੋ, ਭਾਵੇਂ ਤੀਜੇ ਦਿਨ ਧੋ ਲਓ ਥਾਂ, ਹਨਾ। ਤੇ ਹੁਣ ਬਸ ਕੇਰਾਂ ਅਸੀਂ ਪਾਣੀ ਦਾ ਛਿੜਕਾਅ ਜਿਹਾ ਕੀਤਾ ਤੇ ਇਹਦਾ ਗੋਹਾ ਜਿਹਾ ਉਗਲ ਜੂਗਾ ਤੇ ਮੁੜ ਕੇ ਬਸ ਇਹਨੂੰ ਧੋਵਾਂਗੇ ਪ੍ਰੈਸ਼ਰ ਨਾਲ। ਤੇ ਜੀ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਨਾ ਬਲੌਗ ਪਸੰਦ ਆਇਆ ਹੋਊਗਾ। ਵੀਡੀਓ ਪਸੰਦ ਆ ਰਹੀਆਂ ਹੈਗੀਆਂ ਤੇ ਪਲੀਜ਼ ਆਪਣੇ ਚੈਨਲ ਤੇ ਜਿਹੜੇ ਨਵੇਂ ਆਏ, ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਪੂਰੀ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।